ਸਤਿ ਸ੍ਰੀ ਅਕਾਲ ਜੀ। ਇਸ ਦੇ ਨਾਲ ਵਲੌਗ ਖਤਮ ਹੁੰਦਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਵਲੌਗ ਖਤਮ ਹੋ ਗਿਆ, ਵਲੌਗ ਜਲਦੀ ਆਉਣ ਲੱਗਾ ਜੀ। ਅਜੇ ਚਲਾ ਕੇ ਮਾਰਿਆ ਆ, ਚੱਕ ਚਲਾ ਕੇ ਮਾਰਿਆ ਮੰਮੀ ਨੂੰ ਟੂਏ ਤੇ। ਆ ਆ
ਦਿਲ ਜਿਹਾ ਨੀ ਲਾਉਂਦੀ।
ਆ ਵੇਲੋ ਗੱਟੋ ਜੀਆਂ ਸਾਡੀਆਂ ਹੈ ਅੱਗੇ।
ਭੈਣੇ, ਕੁੜੀਆਂ ਤਾਂ ਸੋਹਣੀਆਂ ਲੱਗਦੀਆਂ। ਇਹ ਮੈਂ ਤਿਆਰ ਕਰਾ ਕੇ ਲਿਆਇਆ ਸੀ ਆ, ਮੇਕਅਪ ਆਰਟਿਸਟ ਬਹੁਤ ਤਗੜੀ ਸੀਗੀ ਜਿੱਥੋਂ ਮੈਂ ਤਿਆਰ ਕਰਾ ਕੇ ਲਿਆਇਆ। ਨਾ ਨਹੀਂ ਦੱਸਣਾ। ਆ ਵੇਖੀ ਮੋਟੇ ਦਾ ਆਪਦੇ ਜਵਾਕ ਵੀ ਇੰਨੇ ਪਿਆਰ ਨਾਲ ਖੜਾਇਆ ਕਰੇਗਾ, ਚੱਕਿਆ ਕਰੇਗਾ ਹੈ?
ਮੈਂ ਤੈਨੂੰ ਕਿਹਾ ਚੱਕ ਕੇ ਫੋਟੋ ਖਿਚਾ, ਮਾਰ ਚੱਕ।
ਪੱਕੀ ਗੱਲ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੇ ਮਾਈਲੋ ਬਾਈ, ਮਾਈਲੋ ਦੇ ਬੱਚਿਆਂ ਲਈ ਕੋਈ ਭੁੱਖ ਨਾ ਪਾਵੇ, ਸਾਰੇ ਭੁੱਖ ਨੇ ਭੈਣਾਂ ਨੇ ਲੈ ਲੂ ਜਾਣੇ। ਮੱਲੂ ਓਏ ਮੱਲੂ, ਇਧਰ ਕੀ ਆ? ਇੱਥੇ ਕੀ ਆ? ਇੱਥੇ ਹੈ ਕੀ ਤੇਰਾ?
ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਦੋਸਤੋ? ਅੱਜ ਦੇ ਵਿੱਚ ਤੁਹਾਨੂੰ ਸਪੈਸ਼ਲ ਸੂਚਨਾ ਦਿੱਤੀ ਜਾਂਦੀ ਹੈ ਕਿ ਆਪਣਾ ਨਾ ਇੱਕ ਵਲੌਗ ਰਹਿੰਦਾ ਸੀਗਾ ਭੈਣ ਦੀ ਡੋਲੀ ਵਾਲਾ, ਹਾਲੇ ਤੱਕ ਅਸੀਂ ਉਹ ਪਾਇਆ ਨਹੀਂਗਾ ਤੇ ਉਹ ਹੁਣ ਅੱਜ ਅਸੀਂ ਕੱਢਣ ਲੱਗੇ ਆ, ਕੋਸ਼ਿਸ਼ ਕਰਨ ਲੱਗੇ ਆ। ਜਿਵੇਂ ਵੀ ਉਹ ਕੈਮਰਾਮੈਨ ਤੋਂ ਕਲਿੱਪਾਂ ਲੇਟ ਆਈਆਂ ਕਿਉਂਕਿ ਉਦੋਂ ਉਸ ਮੂਮੈਂਟ ਤੇ ਸਾਡੇ ਤੋਂ ਤਾਂ ਵਲੌਗ ਰਿਕਾਰਡ ਨਹੀਂ ਹੋਇਆ ਬਈ, ਤੇ ਕਈ ਸਾਡੇ ਸੱਜਣ ਮਿੱਤਰਾਂ ਨੇ ਰਿਕਾਰਡ ਕੀਤਾ ਪਰ ਉਹਨਾਂ ਨੇ ਪਾਇਆ ਹੋਣਾ ਤੇ ਪ੍ਰੋਪਰ ਨਹੀਂ, ਜਿਵੇਂ ਚੰਗੀ ਤਰ੍ਹਾਂ ਨਹੀਂ ਪਾਇਆ ਹੋਇਆ। ਤੇ ਉਹ ਅੱਜ ਹੁਣ ਸਾਨੂੰ ਕੈਮਰਾਮੈਨ ਦੇ ਕੇ ਗਿਆ ਕੱਲ ਕਲਿੱਪਾਂ ਤੇ ਅੱਜ ਅਸੀਂ ਕੱਢਣ ਲੱਗੇ ਆ ਤੇ ਤੁਹਾਨੂੰ ਦਿਖਾਉਣਾ, ਨਾਲੇ ਮੈਂ ਫਣੀ ਫਣੀ ਕਲਿੱਪਾਂ ਵਿਖਾਉਂਗਾ ਸਨੈਪਚੈਟ 'ਚ।
ਦਿਲ ਜਿਹਾ ਨਹੀਂ ਲਾਉਂਦੀ। ਵਾਓ।
ਚਲੋ ਕੱਢੀਏ ਆਪਾਂ ਉਹਨਾਂ ਨੂੰ।
ਪੜ੍ਹੀ ਲਿਖੀ ਬੈਠੀ ਆ, ਪੜ੍ਹ ਸਤਿ ਸ੍ਰੀ ਅਕਾਲ ਜੀ।
ਨਾ।
ਇਸ ਦੇ ਨਾਲ ਵਲੌਗ ਖਤਮ ਹੁੰਦਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਵਲੌਗ ਖਤਮ ਹੋ ਗਿਆ, ਵਲੌਗ ਜਲਦੀ ਆਉਣ ਲੱਗਾ ਜੀ।
ਆ ਬੀਬੀ ਹੋਈ ਮਿਲਦੀ ਪਾਲੇ ਦੀ ਕੁੜੀ।
ਹਾਂ, ਤੇਰਾ ਭਲਾ ਜੇ ਚਲਾ ਕੇ ਮਾਰਿਆ ਆ, ਚੱਕ ਚਲਾ ਕੇ ਮਾਰਿਆ ਮੰਮੀ ਨੂੰ, ਮੰਮੀ ਮਾਰੀ ਚਲਾ ਕੇ, ਤੁਹਾਡਾ ਭਲਾ ਜੇ। ਛੱਡ ਮੰਮੀ ਲੱਗ ਟੂਏ ਤੇ। ਆ
ਹਾਏ ਓਏ ਪਹਿਲਵਾਨ।
ਵਾਓ।
ਕੁੜੀਏ, ਤੇਰੀ ਛੜਬੜੀ ਆਈ।
ਬਈ ਐ ਕਹਿੰਦੇ ਦਾ, ਕਹਿੰਦੇ ਇਹਨੂੰ ਦਾ ਦਾ ਲੱਗ ਗਿਆ ਜਿਹਦਾ ਲੱਗ ਗਿਆ।
ਲੱਕ ਹੀ ਹਲਾਤਾ।
ਇਹ ਬਈ ਜਿਹਦਾ ਲੱਗ ਗਿਆ ਲੱਗ ਗਿਆ ਦਾ।
ਕੁਆਰਾ ਸੀ, ਕੁੜੀ ਵਾਲਾ ਨੂੰ ਟੁੱਟੇ ਲੱਕ ਵਾਲਾ ਮੁੰਡਾ ਦਊਂਗੀ।
ਕੋਈ ਨਹੀਂ, ਕਹਿ ਦੇ ਕਿ ਨਹੀਂ ਮੁੰਡਾ ਸਾਡਾ ਠੀਕ ਨਹੀਂ ਮਦੇ।
ਤੋੜ ਤੋੜ ਕੇ ਪੱਕਾ ਕੀਤਾ ਵਾ।
ਦਿਲ ਜਿਹਾ ਦਿਲ ਜਿਹਾ ਨਹੀਂ ਲਾਉਂਦੀ ਜੱਟ ਤੋਂ ਬਿਨਾ, ਜੱਟ ਤੋਂ ਬਿਨਾ ਦਿਲ ਜਿਹਾ ਨਹੀਂ ਲਾਉਂਦੀ।
ਕੱਚਾ ਨਹੀਂ ਲੱਕ। ਨਾ ਤਿਆਰ ਹੋ ਉੱਠ ਕੇ।
ਨਗੋਚਾ ਨਹੀਂ ਨਾ ਕਰੀ ਜਾਂਦਾ ਉੱਥੇ ਹੀ।
ਨੁਕਤਾਚੀਨੀ ਨਾ ਕਰਿਆ ਕਰ ਮੰਮੀ ਮੇਰੀਆਂ ਗੱਲਾਂ 'ਚ।
ਤੇ ਤੂੰ ਵੀ ਨਾ ਕਰਿਆ ਕਰ, ਉੱਠ ਕੇ ਆਵਾਜ਼ ਦੇ ਪਹਿਲੀ ਆਵਾਜ਼ ਨਾਲ ਤਿਆਰ ਹੋ ਜਾ ਕਰ।
ਅਸੀਂ ਨਾ ਵਲੌਗ ਦੇ ਚੱਕਰ 'ਚ ਲੱਗੇ ਪਏ। ਅੱਜ ਜੱਗ ਵਾਲਾ ਵਲੌਗ ਅਸੀਂ ਸੱਟ ਦੇਣਾ ਹੀ, ਉਹ ਜੱਗ ਟੋਲੀ ਵਾਲਾ ਅਸੀਂ ਅੱਜ ਐਡਿਟ ਕਰਕੇ ਪਾ ਦੇਣਾ, ਕਿਉਂਕਿ ਬਣਿਆ ਨਹੀਂ ਤੇ ਕੈਮਰਾਮੈਨ ਨੇ ਵੀਡੀਓ ਅੱਜ ਦਿੱਤੀਆਂ। ਸੋ ਸਟੇ ਟਿਊਨ।
ਨਾ ਆ ਵੇਲੋ ਗੱਟੋ ਜੀਆਂ ਸਾਡੀਆਂ ਹੈ। ਅੱਗੇ ਚਲੋ।
ਅੱਗੇ ਚਲੋ। ਉਹ ਨਹੀਂ, ਉਹ ਕੀ ਉਹ
ਲੈ ਆ ਅਮਨ ਦਾ ਸਾਰਾ ਟੱਬਰ ਟਾਚਾ ਭਾਈ ਬੈਠਾ ਹੈ। ਅੱਗੇ ਇਹ ਭਈਆ ਸਾਰਾ ਹੀ ਅਮਨ ਦਾ ਟੱਬਰ ਟਾਚਿਆ ਭਾਈ।
ਭੈਣੇ ਵੇਖਦੀ ਲੋ।
ਅੱਗੇ ਲੈ ਵੀ ਅਮਨ ਦੀ ਮੰਮੀ ਆ ਗਈ, ਸਾਸੂ ਮਾਂ।
ਵੇਖੀ ਆ ਥੋੜਾ ਥੋੜੀ ਵੇਖੀ ਤਾਂ ਨਾ ਮੈਂ ਜੀ ਕੁਰਸੀ ਜਾਈ ਆ।
ਅੱਗੇ ਓ ਲਓ ਜੀ, ਹਰਜੀਤੀ ਵੀ ਆ ਗਈ ਐ। ਕਹਿੰਦੇ ਮੇਰੇ ਵੀਰ ਹਰਜੀਤੀ ਸਾਈਡ ਜੀ ਹੋਈ ਬੈਠੀ ਵਿਚਾਰੀ ਸਾਈਡ ਜੀ ਤੇ। ਲੈ ਬੀਬੀਆਂ ਬੈਠੀਆਂ ਬਈ। ਉਹ ਇੱਕ ਵੱਖਰਾ ਹੀ ਮੂੰਹ ਵੇਖਿਓ, ਮੂੰਹ ਕੀ ਕਰੀ ਜਾਂਦੀ ਆ ਇੱਕ, ਪਤਾ ਨਹੀਂ ਆ ਕਿਹੜੀ ਮੂੰਹ ਵੇਖ ਕਿਵੇਂ ਕੀਤਾ ਇਹਨੇ।
ਭੈਣੇ ਕੁੜੀਆਂ ਤਾਂ ਸੋਹਣੀਆਂ ਲੱਗਦੀਆਂ। ਇਹ ਮੈਂ ਤਿਆਰ ਕਰਾ ਕੇ ਲਿਆਇਆ ਸੀ। ਆ ਮੇਕਅਪ ਆਰਟਿਸਟ ਬਹੁਤ ਤਗੜੀ ਸੀਗੀ ਜਿੱਥੋਂ ਮੈਂ ਤਿਆਰ ਕਰਾ ਕੇ ਲਿਆਇਆ। ਨਾ ਨਹੀਂ ਦੱਸਣਾ ਐ, ਮੈਂ ਕਿਉਂ ਦੱਸਣਾ। ਸੋਹਣੀਆਂ ਲੱਗਦੀਆਂ ਨਾ ਭੈਣੇ?
ਏਕਮ ਦੇ ਮੂੰਹ ਤੇ ਪੂਰਾ ਪਾਲਾ ਜਾਂਦਾ ਨਾ, ਠੰਡ ਲੱਗਦੀ ਪਈ।
ਹਾਂ, ਕੁੰਗੜਦੀ ਹੋਈ। ਇਹ ਕਿਉਂ ਠੰਡ ਲੱਗਦੀ ਆ ਤੈਨੂੰ?
ਤੇ ਵੇਖੀ ਹੋਈ ਨਹੀਂ ਫੋਟੋ ਖਿੱਚੀ ਗਿਆ। ਲੈ ਹੈ ਲੈ।
ਸੋਹਣੀ ਲੱਗਦੀ ਆ। ਵੇਖੀ ਮੋਟੇ ਦਾ ਆਪਦੇ ਜਵਾਕ ਵੀ ਇੰਨੇ ਪਿਆਰ ਨਾਲ ਖੜਾਇਆ ਕਰੇਗਾ, ਚੱਕਿਆ ਕਰੇਗਾ ਹੈ?
ਮਾਰ ਲੱਗਿਆ ਵੀ ਚੱਕ ਕੇ ਫੋਟੋ ਖਿਚਾ ਮਾਰ ਚੱਕ ਲਈ।
ਪੱਕੀ ਗੱਲ ਆ। ਮੈਨੂੰ ਬਹੁਤ ਬਹੁਤ ਖੁਸ਼ੀ ਹੋਈ, ਮੋਟੇ ਨੇ ਪਹਿਲੀ ਵਾਰ ਜਵਾਕ ਚੱਕਿਆ ਕਿਸੇ ਦਾ। ਮੋਟੇ ਮੋਟੇ ਨੇ ਤਾਂ ਸਿਰਾ ਹੀ ਕਰਾ, ਚੇਬੀ ਕਢਾ ਦੇ ਫੋਟੋਆਂ ਤੇ।
ਲੈ
ਲੈ ਲੈ
ਮੰਮੀ ਤੇ ਚਾਚੀ ਵੀ ਉਹ ਵੇਖੀ ਮੱਚ ਗਏ ਵਿੱਚ ਵੇਖੀ।
ਲੈ ਮੋਟੇ ਲਾ ਦੇ ਪ੍ਰੇਮ ਢਿੱਲੋਂ ਵਾਲਾ ਕੋਟ ਤਾਂ ਲਾ ਦੇ ਹੁਣ, ਉਹ ਨਿੱਕਰ ਤਾਂ ਲਾਤੀ। ਇੱਧਰ ਇੱਧਰ ਭੱਜਣਾ। ਇਹ ਕੀ ਜਾਣ ਕੇ ਭਾਬੀ ਭੱਜ ਗਿਆ। ਓਏ ਆਵੇ ਸ਼ੀਸ਼ੇ 'ਚ ਕਿੱਥੇ ਆਵੇ ਆਵੇ ਦੇਖ ਗਿਆ। ਚੱਲ ਮੈਂ ਕਿਹਾ ਬਹੁਤ ਸੋਹਣੀਆਂ ਆਈਆਂ ਫੋਟੋਆਂ, ਡਰੈਸਾਂ ਵੀ ਸੋਹਣੀਆਂ ਸੀ
ਧਰਮਾਂ ਨੇ ਪੂਰਾ ਸਿਰਾ ਕੰਮ ਕਰਾਇਆ।
ਹਨਾ।
ਹਾਲੇ ਬੜੇ ਰੋ ਫੋਟੋ ਆ, ਦੂਜੀ ਨਹੀਂ ਐਡਿਟ ਵਾਲੀ ਨਹੀਂ
ਰੋ ਫੋਟੋ ਆ ਨਹੀਂ, ਪਰ ਫੋਟੋ ਬਹੁਤ ਸੋਹਣੀਆਂ ਕੱਢੀਆਂ, ਬਹੁਤ ਸੋਹਣੀਆਂ ਖਿੱਚੀਆਂ ਸੱਚ। ਲਓ ਭੈਣ, ਪਰ ਨਹੀਂ ਸੋਹਣੀਆਂ ਫੋਟੋਆਂ ਯਾਰ। ਵਿਆਹ ਦੀਆਂ ਪਹਿਲਾਂ ਤਿੰਨ ਹਜ਼ਾਰ ਫੋਟੋਆਂ ਹੋਣੀਆਂ, ਸਾਰਾ ਵਿਆਹ ਚ ਇੱਕ ਫੋਟੋ ਭਾਬੀ ਇੱਕ ਲੱਭੀ ਮੇਰੀ।
ਮਸਾ ਹੀ ਲੱਭੀ ਆ।
ਬਹੁਤ ਉਹ ਵੀ ਓਕੇ ਹੋ ਗਏ।
ਤਿੰਨ ਘੰਟੇ ਹੋ ਗਏ, ਮੈਂ ਕਹੀ ਨਾ ਮੇਰੀ ਫੋਟੋ ਹੀ ਨਹੀਂ ਆਉਂਦੀ, ਸਾਰਾ ਪਿੰਡ ਆ ਗਿਆ ਫੋਟੋਆਂ 'ਚ, ਹਨਾ? Thank you ਭਾਬੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।